ਬਾਬਾ।
ਓਏ ਹਾਂ ਸੌਰੀ, ਕਿਹੜੀ ਐ?
ਬਾਬਾ, ਮੈਂ ਤਾਂ ਲੱਕੀ ਦੇ ਘਰੋਂ ਆ।
ਅੱਛਾ, ਕਿਵੇਂ ਸੀ?
ਠੀਕ ਆ ਬਾਬਾ।
ਕਿਵੇਂ ਆਈ ਐ?
ਬਾਬਾ, ਮੈਂ ਤਾਂ ਪੁੱਛਣਾ ਸੀ, ਲੱਸੀ ਹੁੰਦੀ ਆ?
ਓਏ ਲੱਸੀ ਕਿੱਥੇ ਹੁੰਦੀ ਐ? ਇੱਕ ਮੈਂਸ ਤੋਕੜ ਹੋ ਗਈ ਸਾਲੀ, ਇੱਕ ਸੱਜਰ ਸੂਈ ਐ।
ਅੱਛਾ।
ਆਪਦੇ
ਦੇਖ ਲਓ, ਜੇ ਥੋੜੀ ਕਹਾਣੀ ਹੁੰਦੀ ਹੈ ਤਾਂ ਮੈਂ ਮੈਨੂੰ ਦੇ ਦਿਆ ਕਰੋ।
ਓਏ ਆਪਦੇ ਜੋਗਰੀ ਹੁੰਦੀ ਐ। ਚੱਲ ਤੂੰ ਬਾਹਲਾ ਕਰਦੀ ਐ, ਤੈਨੂੰ ਦੇ ਦਿਆ ਕਰਾਂਗੇ ਲੱਸੀ।
ਠੀਕ ਆ, ਹੁਣ ਹੈਗੀ ਆ?
ਓਏ ਹੁਣ ਤਾਂ ਮੈਨੂੰ ਪੁੱਛਣਾ ਪਊਗਾ, ਕੱਲ ਨੂੰ ਲੈ ਜੀ।
ਦੇ ਦੋ ਜੇ ਹੈਗੀ ਥੋੜੀ ਕਹਾਣੀ, ਮੈਨੂੰ ਘਰੇ ਲੈ ਕੇ ਜਾਣੀ ਆ।
ਓਏ ਮੈਨੂੰ ਹੱਥ ਪੱਲਾ ਮਾਰਨਾ ਪਊਗਾ, ਬੁੜੀਆਂ ਗਈਆਂ ਹੋਈਆਂ ਦਸਵੀਂ ਤੇ।
ਅੱਛਾ, ਫਿਰ ਮੈਂ ਕੱਲ ਨੂੰ ਆਵਾਂ?
ਕੱਲ ਨੂੰ ਆਈ।
ਠੀਕ ਆ।
ਕੋਈ ਨਹੀਂ, ਤੈਨੂੰ ਤਾਂ ਦੇਵਾਂਗੀ ਸ਼ੇਰਾ ਲੱਸੀ।
ਠੀਕ ਆ, ਠੀਕ ਆ, ਰੱਖ ਦਿਆ ਕਰੋ ਬਾਬਾ। ਚੰਗਾ।
ਓਏ ਮੈਂ ਕਿਹਾ ਰੱਖ ਦਾਂਗੇ ਤੇਰੀ ਲੱਸੀ।
ਹਾਂ।
ਲੈ ਤੈਨੂੰ ਲੱਸੀ ਨਹੀਂ ਦੇਵਾਂਗੇ, ਹੋਰ ਦੇਵਾਂਗੇ ਕਿਹਨੂੰ? ਓਏ ਹੋਰ ਤਾਂ ਸਕਦੀ ਕਹਿ ਲੈ ਕਿਸੇ ਨੂੰ ਲੱਸੀ ਦੇ ਨਾ ਦੇਈਏ, ਇਹਨੂੰ ਲੱਸੀ ਲਾਜ਼ਮੀ ਦੇਣੀ ਪਊਗੀ ਮੈਨੂੰ। ਚੱਲ ਦੇਖਦੇ ਆ, ਕੋਈ ਹੱਲ ਕਰਦੇ ਆ। ਕਹਿ ਲਿਆ ਜੁਗਾੜ ਦਾ ਲਾਉਣਾ ਹੀ ਪਊਗਾ ਕੋਈ। ਉਹ ਤਾਂ ਬੁੜੀਆਂ ਕੰਜਰ ਦੀਆਂ ਕਹਿ ਦਿੰਦੀਆਂ ਆਪਦੇ ਜੋਗਰੀ ਰਿੜਕਦੇ ਆਪਾਂ। ਚੱਲ ਕਰਦਾ ਮੈਂ ਗੱਲ। ਇੱਕ ਤਾਂ ਮੈਂ ਕੰਜਰ ਦੀ ਲੱਤ ਮਾਰ ਗਈ, ਤੋਕੜ ਹੋ ਗਈ ਕੰਜਰ ਦੇ ਨੇ, ਫੰਡਰ ਨਿਕਲ ਗਈ ਇੱਕ। ਚੱਲ ਕਹਿ ਲਿਆ ਕਰਦੇ ਆ ਗੱਲ ਕੋਈ।
ਦੇਖਦੀ ਆ ਬਾਬਾ ਬੰਦਾ ਕਰੀ ਆ। ਬਾਬਾ।
ਓਏ ਹਾਂ ਸ਼ੇਰਾ, ਕਿਹੜਾ ਹੈ?
ਕਰਿਓ।
ਉਹ ਕਰੀਆਂ।
ਠੀਕ। ਬੇਬੇ ਹੈਗੀ ਆ?
ਉਹ ਤਾਂ ਗਈਆਂ ਹੋਈਆਂ ਸਹੁਰੀਏ।
ਹੈ ਨਹੀਂ ਘਰੇ ਕੋਈ?
ਨਾ, ਕੋਈ ਨਹੀਂ ਘਰੇ ਤਾਂ।
ਲੱਸੀ ਲੈਣ ਆਈ ਸੀ ਬਾਬਾ।
ਲੱਸੀ ਲੈਣਾ ਹੀ ਹੈ, ਬਾਹਲਾ ਲੇਟ ਹੋ ਗਈ।
ਲੈ ਹੋਰ ਬਾਬਾ, ਉਹ ਕੰਮਾਂ ਕਾਰਾਂ ਚ ਬਸ ਟਾਈਮ ਜਿਹਾ ਨੀ ਲੱਗਿਆ ਹੈਗਾ, ਦਿਨ ਚੜ ਗਿਆ।
ਅੱਛਾ, ਕੰਮਾਂ ਕਾਰਾਂ ਚ।
ਹਾਂ।
ਕੀ ਬਣਾਉਣਾ ਹੈ ਕਿ ਕੜੀ ਬਣਾਏਂਗੀ?
ਕੜੀ ਬਣਾਉਣੀ ਆ ਬਾਬਾ।
ਅੱਛਾ, ਕੜੀ ਬਣਾਏਂਗੀ।
ਹਾਂ।
ਉਹ ਮੈਨੂੰ ਦੇ ਜੀ ਭੋਰਾ।
ਕੋਈ ਨਾ, ਲੈ ਆਇਓ ਬਾਬਾ, ਫੜਾ ਦਾਂਗੇ।
ਅੱਜ ਮੈਂ ਕੱਲੀ ਆ ਘਰੇ।
ਅੱਛਾ, ਕਿੱਧਰ ਗਏ ਬੇਬੇ ਹੋਰੀ?
ਓਏ ਉਹ ਤਾਂ ਮਿਲਣ ਗਏ ਆ ਕੁੜੀ ਨੂੰ। ਹੈਂ, ਹੋਰ ਦੱਸ, ਕੋਈ ਦੁੱਖ ਸੁੱਖ ਸਾਂਝਾ ਕਰ ਲੈ।
ਠੀਕ ਆ। ਬਸ ਦੁੱਖ ਸੁੱਖ ਤਾਂ ਕੀ ਹੈ ਬਾਬਾ, ਠੀਕ ਆ ਸਾਰੇ।
ਸਾਰੇ ਠੀਕ ਹੈ ਪਰਿਵਾਰ ਦੇ?
ਹਾਂ, ਸਾਰੇ ਠੀਕ ਆ ਜੀ।
ਆ ਜਾ ਕਰ, ਲੈ ਜਾ ਕਰ ਸ਼ੇਰਾ ਲੱਸੀ।
ਕੋਈ ਆ ਬਾਪੂ।
ਹੈਂ?
ਕੋਈ।
ਹੋਰ ਤੈਨੂੰ ਦਿਨਾ ਮੈਂ ਲੱਸੀ, ਦੇਖਦਾ ਪਈ ਹੋਊਗੀ।
ਲਿਆ ਦੋ। ਉਹ ਤਾਂ ਆਪ ਮੈਨੂੰ ਫਰਕ ਜਿਹਾ ਲੱਗਦਾ ਥੋੜ੍ਹਾ ਜਿਹਾ। ਮੇਰੇ ਵੀ ਇਹਦੀ ਭੈੜੀ ਹੈ, ਝਾਕਦਾ ਵੀ ਮੈਨੂੰ ਜਿਵੇਂ ਕਦੇ ਤੀਵੀਂ ਨਹੀਂ ਦੇਖੀ ਹੁੰਦੀ।
ਓਏ ਐਂ ਦੇਖ, ਬਹੁਤ ਐਡੀ ਕਾਂ।
ਬਸ ਵਾਧੂ ਆ ਬਾਪੂ।
ਵਾਧੂ ਐ।
ਹਾਂ, ਵਾਧੂ ਆ।
ਓਏ ਕੜੀ ਦੇ ਕੇ ਜਾਈ ਸ਼ੇਰਾ ਮੈਨੂੰ।
ਕੋਈ ਆ, ਕੋਈ ਆ, ਫੜਾ ਦੂੰ ਨਾ, ਕੋਈ ਨੀ।
ਚੰਗਾ ਮੇਰਾ ਸ਼ੇਰ ਬਣ ਕੇ।
ਹੈਂ?
ਕੋਈ ਨਾ, ਫੜਾ ਜਾਂਗੇ ਬਾਪੂ।
ਅੱਛਾ, ਲੱਸੀ ਲੈ ਜਾ ਕਰ ਰੋਜ਼,
ਹਾਂ, ਨਾ ਕੋਈ ਨਾ।
ਠੀਕ ਹੈ?
ਠੀਕ ਆ।
ਹੋਰ ਸੁਣਾ ਕੋਈ ਗੱਲਬਾਤ ਨਵੀਂ ਤਾਜੀ?
ਬਸ ਠੀਕ ਆ,
ਸਾਰੇ ਠੀਕ ਹੈ?
ਸਾਰੇ ਠੀਕ ਠਾਕ ਆ।
ਅੱਛਾ, ਤੇਰਾ ਘਰ ਵਾਲਾ ਕੀ ਕਰਦਾ ਹੁੰਦਾ ਹੈ?
ਹੂੰ। ਮੇਰੇ ਘਰ ਆ ਤਾਂ ਕੁਛ ਨਹੀਂ, ਉਹ ਤਾਂ ਸਾਊਂਡ ਦਾ ਕੰਮ ਕਰਦਾ।
ਅੱਛਾ, ਉਹ ਡੈਕ ਜੇ ਲੋਡ ਕਰਦੇ ਹੁੰਦੇ ਆ ਜਿਹੜੇ?
ਹਾਂ ਹਾਂ, ਨਹੀਂ ਨਹੀਂ, ਉਹ ਡੀਜੇ ਲਾਉਣ ਜਾਂਦਾ ਵਿਆਹਾਂ 'ਚ।
ਅੱਛਾ, ਉਹ ਡੀਜੇ ਡੀਜੇ ਕਹਿੰਦੇ ਐ।
ਹਾਂ ਹਾਂ, ਉਹ ਲਾਉਂਦਾ।
ਓਏ ਡੀਜਿਆਂ ਨੇ ਤਾਂ ਲੋਕ ਪੱਟ ਰੱਖੇ ਐ।
ਹਾਂ, ਉਹ ਤਾਂ ਹੈ ਬਾਪੂ ਗੱਲ।
ਹੈਂ, ਨੱਚੀ ਜਾਂਦੀਆਂ ਬੁੜੀਆਂ ਕੁੜੀਆਂ, ਨਾ ਤਾਂ ਪਤਾ ਲੱਗਦਾ ਨੂੰਹ ਐ ਜਾਂ ਕੁੜੀ ਐ।
ਉਹ ਤਾਂ ਹੈ।
ਹੈਂ, ਇੱਕ ਚਿਰ ਤੇ ਚੁੰਨੀ ਨਹੀਂ ਲੈਂਦੀਆਂ ਅੱਜ ਕੱਲ੍ਹ ਦੀਆਂ, ਪਤਾ ਕੀ ਲੱਗੇ।
ਹੂੰ। ਉਹ ਤਾਂ ਗੱਲ ਆ।
ਹੈਂ ਸ਼ੇਰਾ, ਤੂੰ ਬਈ ਚੁੰਨੀ ਚੁੰਨੀ ਲਿਆ ਕਰ ਸਿਰ ਤੇ।
ਕੋਈ ਆ ਬਾਪੂ, ਲੈ ਲਿਆ ਕਰਾਂਗੇ।
ਹੋਰ ਮੇਰਾ ਸ਼ੇਰ, ਐ ਨਾ ਕਰਿਆ ਕਰੋ, ਆਪਦਾ ਦੇਖਿਆ ਕਰੋ ਤੁਸੀਂ ਜਵਾਨਾ, ਠੀਕ ਹੈ?
ਹੂੰ। ਨਾ ਨਾ, ਠੀਕ ਆ। ਹੂੰ।
ਚੱਲ ਚੰਗਾ, ਵਗ ਜਾ ਸ਼ੇਰਾ, ਕੜੀ ਦੇਣ ਆਈ ਮੈਨੂੰ।
ਚੱਲ ਠੀਕ ਆ ਬਾਪੂ, ਮੈਂ ਜਾਂਦੀ ਆ ਫਿਰ। ਮੈਂ ਕੋਈ ਫੜਾ ਦੂੰਗੀ, ਉਹ ਕਰ ਰੱਸੀ ਰ- ਰੱਖ ਲਿਆ ਕਰੋ।
ਹੋ ਓਏ ਲੱਸੀ ਰੱਖ ਲਿਆ ਕਰਾਂਗੇ, ਲੈ ਜਾ ਕਰ ਰੋਜ਼ ਲੱਸੀ ਦਾ ਕੀ ਹੈ, ਵਿੱਚ ਪਾਣੀ ਠੋਕ ਦਿਆ ਕਰਾਂਗੇ।
ਚੰਗਾ। ਹਾਂ, ਚੰਗਾ ਚੰਗਾ।
ਕਹਿ ਲਿਆ ਇਹਨੂੰ ਲੱਸੀ ਲਾਜ਼ਮੀ ਦੇਣੀ ਪਊਗੀ। ਕਹਿ ਲਿਆ ਊਂ ਤਾਂ ਸੋਹਣੀ ਵੀ ਬਾਹਲੀ ਐ ਇਹ, ਇੱਕ ਜੀ ਕਰਦਾ ਹੈਗਾ ਕੰਜਰ ਦੀ ਗਾਲਾਂ ਨਾ ਦੇਣ ਲੱਗ ਜੇ, ਬੁਲਾਉਣ ਨੂੰ ਜੀ ਕਰਦਾ ਹੈ। ਉਹ ਮੇਰੀ ਘਰ ਵਾਲੀ ਤੋਂ ਵੀ ਡਰ ਲੱਗਦਾ ਹੈ, ਉਹ ਨਾ ਕਿਤੇ ਮੇਰੇ ਜੁੱਤੀਆਂ ਮਾਰੇ। ਮੂੰਗੀ ਦੀ ਦਾਲ ਤਾਂ ਰੋਜ਼ ਹੀ ਖਾਂਦੇ ਆ, ਕਦੇ ਕੜੀ ਖਾ ਕੇ ਦੇਖ ਲੈ। ਕਹਿ ਲਿਆ ਆਉਣ ਦੇ ਫਿਰ ਇਹਨੂੰ ਅੱਜ ਕੜੀ ਦੇਣ, ਫੇਰ ਪੁੱਛਾਂਗੇ। ਲੈ ਪੈ ਜਾ ਹੁਣ, ਕਹਿ ਲਿਆ ਨੇ ਦੁਪਹਿਰਾ ਹੋ ਗਿਆ, ਦੋ ਮਿੰਟ ਅੱਖ ਲਾ ਲੈ।
ਰੱਸੀ ਲਿਆਉਂਗੀ, ਨਾਲੇ ਮੈਂ ਇਹਨੂੰ ਕੜੀ ਖਵਾਏ ਮੈਂ ਅੱਜ ਬਾਪੂ ਨੂੰ। ਕੜੀ ਮੰਗ ਰਿਹਾ ਸੀ ਬਾਪੂ।
ਹਾਂ ਸ਼ੇਰਾ, ਉਹ ਕਰੀ ਆ।
ਕਰੀ ਆ। ਆ ਲੈ ਬਾਪੂ, ਕੜੀ ਖਾ ਲੈ।
ਓਏ ਇੱਥੇ ਰੱਖ ਦੇ ਸ਼ੇਰਾ ਉੱਥੇ।
ਅੱਛਾ, ਕੜੀ ਆ ਤੇ ਨਾ ਮੈਨੂੰ ਲੱਸੀ ਪਾ ਦੇ।
ਲੱਸੀ ਤੈਨੂੰ ਪਾ ਦਿੰਦੇ ਆ, ਬਹਿ ਜਾ ਆ।
ਹਾਂ, ਬੇਬੇ ਆਈ ਨਹੀਂ ਬਾਪੂ?
ਉਹ ਕਿਹੜੀ ਆਈ ਆ, ਉੱਥੇ ਹੀ ਜਾ ਕੇ ਬਹਿ ਗਈ। ਨਾ ਤਾਂ ਮੇਰਾ ਜੀ ਲੱਗਦਾ ਹੈ, ਘਰ ਵੜ ਵੜ ਖਾਈ ਜਾਂਦਾ ਗਾ।
ਅੱਛਾ ਅੱਛਾ।
ਹੈਂ, ਮੈਂ ਤੈਨੂੰ ਕਹਿੰਦਾ ਸੀ ਮਾੜਾ ਜਿਹਾ ਜੀ ਲਵਾ ਜਾਂਦੀ ਐ, ਇੰਨੇ ਚ ਤੂੰ ਨੇ ਲੱਸੀ ਲੈ ਜਾਣੀ ਐ।
ਹਾਂ ਬਾਪੂ, ਮੇਰਾ ਘਰੇ ਨੀ ਨਾ ਸਰਦਾ ਫਿਰ, ਤੈਨੂੰ ਪਤਾ ਹੀ ਆ।
ਓਏ ਘਰੇ ਕੀ ਹੁੰਦਾ ਗਾ?
ਉਹ ਨਾ ਫਿਰ ਘਰੇ ਕੰਮ ਕਰਦੇ ਕੁਛ, ਮੇਰੀ ਸੱਸ ਦਾ ਸੁਭਾਅ ਦਾ ਨਹੀਂ ਹੈਗਾ, ਤੁਹਾਨੂੰ ਪਤਾ ਹੀ ਹੈਗਾ।
ਓਏ ਸੱਸਾਂ ਤੋਂ ਨਹੀਂ ਡਰਦੇ ਹੁੰਦੇ।
ਕੀ ਕਰੀਏ ਬਾਪੂ, ਫਿਰ ਉਹ ਬਾਹਰ ਰਹਿੰਦਾ ਨਾ, ਫਿਰ ਉਹਨੂੰ ਆਉਂਦੇ ਨੂੰ ਨਾ ਉਂਗਲਾਂ ਲਾ ਦਿੰਦੀ ਹੈ ਫਿਰ ਵੀ ਐਂ ਕਰਦੇ ਐਂ।
ਓਏ ਉਂਗਲਾਂ ਤਾਂ ਸਾਲਾ ਘਰ,
ਫਿਰ ਤੈਨੂੰ ਪਤਾ ਨਾ ਨਾ ਕੁਛ ਲੋਕ ਗੱਲਾਂ ਬਣਾਉਣ ਲੱਗ ਜਾਂਦੇ, ਫਿਰ ਕਹਿੰਦੀ ਸਾਰਾ ਦਿਨ ਤੂੰ ਫਿਰਦੀ ਰਹਿੰਦੀ ਆ।
ਓਏ ਹਾਂ ਸ਼ੇਰਾ, ਉਂਗਲਾਂ ਵਾਲੇ ਤਾਂ ਘਰ ਪੱਟ ਦਿੰਦੇ ਆ ਬੰਦੇ ਦਾ।
ਹਾਂ, ਫਿਰ ਉਹ ਤਾਂ ਕਰਕੇ ਨਾ ਫਿਰ ਮੈਨੂੰ ਕਹਿੰਦਾ ਵੀ ਬਾਹਰੇ ਘੱਟ ਵੱਧ ਹੀ ਜਾਇਆ ਕਰ।
ਅੱਛਾ, ਗੱਲ ਗਲਤ ਹੈ ਉਹਦੀ ਵੀ ਸਹੁਰੀਏ ਵੀ ਹੋਰ ਤੂੰ ਲੱਸੀ ਪਾਣੀ ਲਿਆਉਂਦੀ ਐ, ਹੋਰ ਕੀ ਲੈਣ ਜਾਂਦੀ ਐ ਮੈਂ?
ਹਾਂ, ਪਰ ਐਵੇਂ। ਹੂੰ। ਉਹੀ ਤਾਂ ਗੱਲ ਆ ਨਾ, ਫਿਰ ਉਹਨੂੰ ਮਾੜੀ ਮਾੜੀ ਗੱਲ ਨਾ ਉਹਦੇ ਕੰਨ 'ਚ ਪਾ ਦਿੰਦੀ ਆ ਉਹ।
ਓਏ ਲੋਕਾਂ ਦਾ ਤਾਂ ਹੀ ਹੈ, ਕੰਨ ਭਰਤੇ, ਕਿਸੇ ਦਾ ਘਰ ਬਰਬਾਦ ਕਰਤਾ, ਲੋਕਾਂ ਨੇ ਤਾਂ ਇਹੀ ਚੀਜ਼ਾਂ ਕਰਨੀ।
ਹੂੰ। ਉਹ ਤਾਂ ਗੱਲ ਆ, ਕੁਛ ਮੇਰੇ ਸਹੁਰੇ ਦਾ ਸੁਭਾਅ ਦਾ ਨੀ ਨਾ ਹੈਗਾ।
ਅੱਛਾ, ਉਹ ਵੀ ਤੰਗ ਕਰਦਾ ਸਹੁਰਾ?
ਬਹੁਤ ਸਾਰੇ ਤੰਗ ਕਰਦੇ ਨੇ ਬਾਪੂ।
ਅੱਛਾ।
ਹਾਂ, ਇੱਕ ਉਹ ਕੁੜੀ ਮੇਰੀ ਨਣਦ ਬਾਰ ਜੀ ਚ ਬੈਠੇ ਨਾ, ਦੋ ਮਹੀਨੇ ਹੋ ਗਏ ਇਹਨੂੰ, ਕੁਛ ਉਹ ਉਂਗਲਾਂ ਜਿਹੀ ਲਾਈ ਜਾਂਦੀ ਰਹਿੰਦੀ ਹੈਗੀ।
ਪੂਰੀ ਅੱਛਾ। ਅੱਛਾ, ਉਹ ਗਈ ਨਹੀਂ?
ਨਹੀਂ, ਗਈ ਨੀ ਬਾਪੂ।
ਉਹ ਇੱਥੇ ਹੀ ਬੈਠੀ ਆ ਉਦੋਂ ਦੀ ਸਹੁਰੀ, ਕਿਤੇ ਹੋਰ ਹੋਰ ਦੇਖ ਲੋ ਰਿਸ਼ਤਾ ਉਹਦਾ।
ਪੂਰੀ ਬੈਠੀ ਆ, ਜਾਂਦੀ ਨੀ। ਕਾਹਨੂੰ ਬਾਪੂ, ਉਹ ਚ ਆਪ ਦੀ ਚ ਕੋਈ ਚ ਖੋਟ ਆਪ ਹੀ ਆ, ਉਹ ਚ ਤਾਂ ਵਿਚਾਰਾ ਤਾਂ ਠੀਕ ਆ ਪ੍ਰਾਹੁਣਾ ਤਾਂ।
ਅੱਛਾ, ਆਪ ਚ ਖੋਟ ਹੈ, ਉਹ ਫੋਨ ਫਾਨ ਜੇ ਲਾਉਂਦੀ ਹੋਊਗੀ ਸਹੁਰੀ।
ਹਾਂ, ਇਹ ਚ ਆਪ ਚ ਫਿਰ ਫੋਨ ਫਾਨ ਵੀ ਕੁਛ ਫਿਰ ਆਪ ਹੀ ਮੂਹਰੇ ਚ ਬੋਲਦੀ ਆ ਨਾ ਸੱਸ ਦੇ।
ਅੱਛਾ, ਮੂਹਰੇ ਬੋਲਦੀ ਆ ਸੱਸ ਦੇ।
ਹੂੰ, ਕੰਮ ਨੀ ਕਰਦੀ ਹੈਗੀ ਫਿਰ।
ਓਏ ਆ ਓਏ ਸ਼ੇਰਾ ਕਲਯੁੱਗ ਆ ਗਿਆ, ਹੁਣ ਕੌਣ ਸੁਣਦਾ ਕਿਸੇ ਦੀ?
ਉਹੀ ਤਾਂ ਗੱਲ ਆ, ਕੁਛ ਸਾਡੀ ਲੜਾਈ ਕਰਾ ਦਿੰਦੀ ਆ ਰੋਜ਼ ਫਿਰ।
ਹੁਣ ਮੇਰੀ ਗੱਲ ਸੁਣ ਲੈ, ਹੁਣ ਕਹਿ ਹੈਗਾ ਨਾ ਤਾਂ ਜਵਾਕ ਸੁਣਦੇ ਐ ਨਾ ਨੂੰਹਾਂ ਸੁਣਦੀਆਂ।
ਉਹੀ ਤਾਂ ਗੱਲ ਆ।
ਇਹਦਾ ਸ਼ੇਰਾ ਤੂੰ ਜਿਉਂਦੀ ਰਹੇ ਜਿਹੜੀ ਮੈਨੂੰ ਕੜੀ ਦੇਗੀ।
ਨੂੰਹਾਂ ਵੀ ਗਈਆਂ ਨੇ ਬਾਪੂ?
ਉਹ ਵੀ ਗਈਆਂ ਹੋਈਆਂ, ਸਹੁਰੀ ਮਿਲਣ ਗਈਆਂ, ਛੁੱਟੀਆਂ ਸੀ ਆ ਜਵਾਕਾਂ ਜਿਹੀਆਂ ਨੂੰ।
ਅੱਛਾ।
ਹੋਰ ਹੋਰ ਸੁਣਾ?
ਵਧੀਆ ਬਾਪੂ, ਹੋਰ ਸਾਰੇ ਠੀਕ ਆ।
ਵਧੀਆ ਜ਼ਿੰਦਗੀ ਲੰਘਦੀ ਹੈ, ਘਰ ਵਾਲਾ ਵਧੀਆ ਰਹਿੰਦਾ ਹੈ?
ਵਧੀਆ ਵਧੀਆ ਬਾਪੂ।
ਅੱਛਾ, ਮੈਂ ਤੈਨੂੰ ਐ ਕਹਿੰਦਾ ਸੀ, ਆਪਾਂ ਗੱਲਬਾਤ ਕਰ ਲੈਂਦੇ ਆ।
ਹੂੰ। ਕੀ ਬਾਪੂ? ਕੀ?
ਓਏ ਗੱਲਬਾਤ ਕਹਿਣਾ ਕਹਿਲੇ ਨਾ।
ਬਾਪੂ, ਮਾੜੀ ਮੋਟੀ ਸ਼ਰਮ ਕਰ ਲੈ, ਤੂੰ ਮੇਰੇ ਪਿਓਆਂ ਵਰਗਾ ਗਾ, ਮੈਂ ਤੇਰੀ ਧੀਆਂ ਵਰਗੇ, ਤੈਨੂੰ ਸ਼ਰਮ ਨਹੀਂ ਆਉਂਦੀ ਇਹ ਗੱਲ ਕਹਿੰਦੇ ਨੂੰ?
ਓਏ ਓਏ ਗਾਹਾਂ ਜੇ ਤੂੰ ਗੱਲ ਉਡਾਏਂਗੀ ਫੇਰ ਹੀ ਗੱਲ ਉੱਡੂਗੀ।
ਇਹੋ ਜਿਹਾ ਕੋਈ ਨਹੀਂ, ਤੂੰ ਤਾਂ ਮੇਰੇ ਪਿਓਆਂ ਵਰਗਾ, ਆਪਦੀ ਉਮਰ ਦੇਖ ਲੈ, ਨਾਲੇ ਤੂੰ ਮੇਰੀ ਉਮਰ ਦੇਖ, ਮੈਂ ਤਾਂ ਤੇਰੀ ਧੀਆਂ ਵਰਗੀ ਆ।
ਓਏ ਉਮਰ ਦੇ ਉਮਰ ਦੇ ਵਿੱਚ ਕੀ ਰੱਖਿਆ ਹੈ?
ਬਾਪੂ, ਲੋਕ ਬਹੁਤ ਗੱਲਾਂ ਕਰਦੇ ਨੇ, ਤੈਨੂੰ ਪਤਾ ਨਹੀਂ।
ਓਏ ਗੱਲਾਂ ਤਾਂ ਲੋਕਾਂ ਨੂੰ ਕਰੀ ਜਾਣ ਦੇ, ਮੈਂ ਗੱਲ ਕਰਦਾ ਹੁਣ ਤੂੰ ਲੱਸੀ ਲੈਣ ਆਉਂਦੀ ਐ।
ਲੱਸੀ ਤਾਂ ਲੈਣ ਆਉਂਦੇ ਜਿਹੜੇ ਇੱਥੇ ਬੈਠੇ ਹੁੰਦੇ ਨੇ, ਰੋਜ਼ ਗੱਲਾਂ ਕਰਦੇ ਨੇ ਵੀ ਇਹਨਾਂ ਦੇ ਘਰੇ ਇਕੱਲਾ ਬੁੜਾ ਹੁੰਦਾ ਵੀ ਰੋਜ਼ ਆਉਂਦੀ ਆ।
ਓਏ ਬੁੜ ਮੇਰੀ ਗੱਲ ਸੁਣ, ਉਹਨਾਂ ਨੂੰ ਕੀ ਪਤਾ ਲੱਗਦਾ ਹੈਗਾ ਵੀ ਕੀ ਕਰੀ ਜਾਂਦੇ ਐ?
ਸਭ ਪਤਾ ਲੱਗਦਾ ਲੋਕਾਂ ਨੂੰ ਬਾਪੂ, ਕੰਧਾਂ ਦੇ ਵੀ ਕੰਨ ਹੁੰਦੇ ਨੇ।
ਓਏ ਕੰਧਾਂ ਦੇ ਤਾਂ ਕੰਨ ਹੁੰਦੇ ਐ ਸੌਰੀ, ਮੈਂ ਤੈਨੂੰ ਐ ਤਾਂ ਨਹੀਂ ਕਹਿੰਦਾ, ਨਾਲੇ ਮੇਰਾ ਚਿੱਤ ਲੱਗ ਜੂ।
ਤੇ ਵਾਲੀ ਗੱਲ ਨੀ ਬਾਪੂ, ਲੋਕ ਗੱਲਾਂ ਬਣਾਉਂਦੇ ਨੇ, ਤੈਨੂੰ ਪਤਾ ਹੀ ਆ।
ਓਏ ਸੌਰੀਏ ਮੰਨ ਜਾ, ਤੂੰ ਕਿਉਂ ਤੜਫਾਈ ਜਾਨੀ ਐ ਕੈਲੇ ਨੂੰ? ਉੱਤੋਂ ਦੀ ਹੋ ਕੇ ਲੱਸੀ ਦਿਨਾ ਤੈਨੂੰ ਮੈਂ।
ਚੱਲ ਮੇਰੀ ਗੱਲ ਸੁਣ, ਗਾਹਾਂ ਨਾਲ ਗੱਲ ਕਰ ਲਈ।
ਓਏ ਮੈਂ ਕਿੱਥੇ ਗੱਲ ਕਰਨੀ ਐ?
ਆਹੋ।
ਹੈਂ?
ਫੋਨ ਹੈਗਾ?
ਫੋਨ ਤਾਂ ਮੇਰੇ ਕੋਲੇ ਹੀ ਨਹੀਂ।
ਤੇ ਫੋਨ ਫਾਨ ਤੇ ਗੱਲ ਕਿਵੇਂ ਕਰਿਆ ਕਰੇ?
ਓਏ ਫੋਨ ਮੇਰਾ ਅੰਦਰ ਪਿਆ ਗਾ, ਚੱਕ ਕੇ ਲਿਆਉਣਾ ਮੈਂ।
ਚੱਕ ਲੈ।
ਪਿਆ ਹੋਊਗਾ। ਓਏ ਇੱਥੇ ਹੀ ਨਾ ਦੇਖਦਾ ਸਰਾਣੇ ਦੇ ਉੱਤੇ ਆ ਪਿਆਗਾ।
ਇਹ ਤਾਂ ਮੇਰਾ ਗਾ।
ਓਏ ਆ ਪਿਆਗਾ, ਇਹ ਤਾਂ ਤੇਰਾ ਹੋਊਗਾ। ਹਾਂ, ਨੰਬਰ ਦੇ ਦੇ।
ਲੈ ਨੰਬਰ ਦੇ ਦਾ ਨਹੀਂ।
ਦੇ ਦੇ ਛੇਤੀ, ਕੋਈ ਆ ਨਾ ਜਾਵੇ, ਨੰਬਰ ਕਹਿਣਾ ਕਿਤੇ ਗਲਤ ਸਮਝੀ ਜਾਵੇ।
ਸਹੀ ਲਿਖਦੀ?
ਲੈ। ਸਹੀ ਵਾ।
ਅੱਛਾ।
ਐਂ ਕਰੀ।
ਹਾਂ।
ਮੈਨੂੰ ਨਾ ਅੱਠ ਵਜੇ ਤੋਂ ਬਾਅਦ ਫੋਨ ਲਾ ਲਿਆ ਕਰ।
ਅੱਠ ਵਜੇ ਤੋਂ ਬਾਅਦ?
ਹਾਂ।
ਉਹ ਮੇਰੀ ਗੱਲ ਸੁਣ।
ਉਹ ਨਹੀਂ ਫਿਰ ਅੱਠ ਵਜੇ ਨਾ ਘਰੇ ਹੁੰਦਾ ਗਾ, ਅੱਠ ਵਜੇ ਤੋਂ ਬਾਅਦ ਵਗ ਜਾਂਦਾ ਹੁੰਦਾ ਗਾ ਉਹ।
ਮੈਂ ਤੇਰੀ ਮੈਂ ਤੇਰੀ ਤਾਈ ਨੂੰ ਫੋਨ ਲਾਉਣਾ, ਮੈਂ ਪੁੱਛਦਾ ਵੀ ਕੈ ਦਿਨ ਲਾਉਂਗੀ।
ਪੁੱਛ ਲੈ ਛੇਤੀ ਕਰ।
ਓਏ ਪੁੱਛਦਾ ਸਹੁਰੀਏ। ਓਏ ਹੈਲੋ, ਓਏ ਕੈ ਕੁ ਦਿਨ ਲਾਏਂਗੀ ਹਜੇ? ਅੱਛਾ, ਪੰਜ ਛੇ ਦਿਨ ਲਾਏਂਗੀ, ਚੱਲ ਤੇਰੀ ਮਰਜ਼ੀ ਐ। ਓਏ ਇੱਥੇ ਘਰ ਦਾ ਬਾਹਲਾ ਔਖਾ ਹੋ ਰਿਹਾ ਕੈਲੇ ਦਾ। ਅੱਛਾ, ਓਏ ਇਹਨਾਂ ਦਾ ਤਾਂ ਕੋਈ ਵਿੰਗੀ ਰਹੂ ਚੂਲ, ਮੇਰੇ ਘਰ ਦਾ ਵੀ ਦੇਖ ਲੈ ਤੂੰ। ਚੱਲ ਕੋਈ ਨਹੀਂ, ਤੇਰੀ ਮਰਜ਼ੀ ਹੈਗੀ ਕਰਤਾਰੋ। ਚੱਲ ਚੰਗਾ। ਲੈ ਉਹ ਤਾਂ ਦੋ ਤਿੰਨ ਦਿਨ ਨਹੀਂ ਆਉਂਦੀ।
ਦੋ ਤਿੰਨ ਦਿਨ ਆਉਂਦੇ ਨੇ?
ਹਾਂ, ਆਉਂਦੀ ਨਹੀਂ, ਕਹਿੰਦੀ ਮੈਂ ਤਾਂ ਕੁੜੀ ਦੇ ਸੱਟ ਫੇਟ ਵੱਜੀ ਹੋਊਗੀ, ਉੱਥੇ ਹੈਗੀ ਦਾਖਲ ਕਹਿੰਦੀ ਹਸਪਤਾਲ 'ਚ।
ਠੀਕ। ਅੱਛਾ। ਠੀਕ ਆ।
ਹੈਂ, ਹੁਣ ਤੂੰ ਦੱਸ।
ਚੱਲ ਤੂੰ ਐਂ ਕਰੀ, ਮੇਰੀ ਗੱਲ ਸੁਣ।
ਓਏ ਕੱਲ ਤੇ ਰੱਖ ਲੈ, ਅੱਜ ਕਿਹੜਾ ਜ਼ਰੂਰੀ ਐ।
ਆਹੋ ਐਂ ਕਰੀ, ਕੱਲ ਨੂੰ ਮੈਨੂੰ ਅੱਠ ਵਜੇ ਤੋਂ ਬਾਅਦ ਫੋਨ ਲਾ ਲਈ।
ਅੱਠ ਵਜੇ ਤੋਂ ਬਾਅਦ?
ਹਾਂ।
ਚੱਲ ਠੀਕ ਐ ਫਿਰ, ਲੱਛੀ ਲੈ ਜਾ ਤੂੰ।
ਲੱਸੀ ਪਾ ਕੇ ਲਿਆ ਦੇ ਬਾਪੂ ਮੈਨੂੰ, ਫਿਰ ਮੈਂ ਵਗ ਜੂੰਗੀ।
ਮੈਨੂੰ ਪਾਉਣਾ ਪਊ? ਓਏ ਲੱਸੀ ਕਹਿਣਾ ਸਹੁਰੀਏ ਹੋਰ ਹੀ ਸਮਝੀ ਐਵੇਂ ਸਾਰਾ ਕੁਛ ਭਾਲਦੀ ਐ, ਕਹਿੰਦੀ ਪਾ ਕੇ ਵੀ ਤੂੰ ਦੇ ਦੱਸ, ਤੂੰ ਪਾ ਲੈ ਇੱਥੋਂ ਲੱਸੀ।
ਆਹੋ ਤੂੰ ਜਾ। ਉਹ ਤੇਰੀ ਗੱਲ ਸਹੀ ਹੈ ਨਾ, ਉਹ ਕਿਹੜਾ ਮੈਨੂੰ ਪੁੱਛਦਾ ਗਾ ਨਾ ਮੈਨੂੰ ਕਿਹੜਾ ਘਰੇ ਸੌਦਾ ਪੱਤਾ ਲਿਆ ਕੇ ਦਿੰਦਾ ਗਾ। ਗੱਲ ਸਹੀ ਹੈ।
ਓਏ ਲੈ ਪਾਤਾ, ਇਹ ਪਾਤੀ ਲੱਸੀ ਮੈਂ।
ਚੱਲ ਠੀਕ ਆ। ਠੀਕ ਆ, ਕੱਲ ਨੂੰ ਫੋਨ ਅੱਠ ਵਜੇ ਤੋਂ ਬਾਅਦ ਲਾ ਲਈ।
ਓਏ ਆ ਜੀ।
ਚੰਗਾ ਚੰਗਾ, ਮੈਂ ਕੱਲ ਨੂੰ ਆ ਜਾਊਂ, ਫੋਨ ਲਾ ਲਈ।
ਫੋਨ ਤਾਂ ਤੈਨੂੰ ਮੈਂ ਲਾ ਲੂੰ।
ਚੰਗਾ।
ਲੈ ਕੇ ਲਿਆ, ਕੰਮ ਤਾਂ ਬਣ ਗਿਆ। ਕੰਜਰ ਦੇ ਧੁੰਦ 'ਚ ਹੀ ਤੁਰੇ ਫਿਰਦੇ ਸੀ, ਕੀ ਕਰਦਾ ਕਰਤਾਰੋ ਤੂੰ ਮੌਜਾਂ ਲੱਗ ਗਈਆਂ, ਨਾਲੇ ਲੱਸੀ ਲੈਣ ਆਉਂਦੀ ਐ, ਨਾ ਦੁਨੀਆ ਨੂੰ ਸ਼ੱਕ ਨਹੀਂ ਹੋਣਾ। ਕੰਮ ਤਾਂ ਬਣ ਗਿਆ, ਨਜ਼ਾਰੇ ਲਵਾਂਗੇ, ਬੁੱਲੇ ਵੱਢਾਂਗੇ। ਅੱਜ ਆਉਣ ਦੇ, ਅੱਜ ਲਾਵਾਂਗੇ ਜੁਗਾੜ ਉਹਦੇ ਨਾਲ। ਫੇਰ ਕਰਦੇ ਆ ਕੋਈ ਠੰਡੀ ਤੱਤੀ ਗੱਲ। ਸਾਲਿਆ ਕਹਿ ਲਿਆ ਊਂ ਹੀ ਫਿਰਦਾ ਸੀ, ਹੁਣ ਤੇਰੀ ਤਾਈ ਨੂੰ ਫੋਨ ਹੀ ਨਹੀਂ ਕਰਦਾ। ਜਵਾਕ ਜੀ ਨੂੰ ਕਹਿ ਦਿੰਦਾ ਰੋਜ਼ ਹੀ ਫੋਨ ਲਾ ਲੈ, ਫੋਨ ਲਾ ਲੈ, ਹੁਣ ਆਪਾਂ ਲਾਉਂਦੀ ਨਹੀਂ। ਚੱਲ ਇੱਕ ਤਾਂ ਕੰਜਰ ਦਾ ਲਾਈਟ ਵੀ ਉੱਡ ਗਈ, ਗਰਮੀ ਬਾਹਲੀ ਹੈਗੀ। ਚੱਲ ਬਹਿ ਜਾ ਦਸ ਮਿੰਟ। ਲੈ ਕਹਿ ਲੈ ਕੰਜਰ ਦਾ ਫੋਨ ਹੀ ਲਾ ਲੈ ਉਹਨੂੰ, ਲੱਸੀ ਲੈਣ ਚਾਹੀ ਨਹੀਂ, ਲੇਟ ਹੋ ਗਈ। ਕਰਦਾ ਫੋਨ।
ਆਹੀ ਨੰਬਰ ਹੈ, ਕਦੀਨੋਂ ਵੀ ਹਟ ਗਿਆ ਕੰਜਰ ਦਾ, ਆਹੀ ਹੈ। ਓਏ ਹੈਲੋ।
ਹੈਲੋ।
ਹਾਂ, ਕਿਵੇਂ ਐ?
ਠੀਕ ਆ।
ਓਏ ਮੈਂ ਤੈਨੂੰ ਐ ਕਹਿੰਦਾ ਸੀ।
ਹਾਂ।
ਓਏ ਅੱਜ ਮੇਰੇ ਘਰ ਵਾਲੀ ਦਾ ਫੋਨ ਆਇਆ ਸੀ।
ਕੀ ਕਹਿੰਦੀ?
ਉਹ ਕਹਿੰਦੀ ਮੈਂ ਆਉਂਗੀ।
ਅੱਜ?
ਹੋਰ।
ਮੈਂ ਕਹਿੰਦਾ ਸੀ ਚਾਰ ਪੰਜ ਦਿਨ ਲਾ ਕੇ ਆਊਗੀ।
ਓਏ ਪਤਾ ਨਹੀਂ, ਸਹੁਰੀ ਨੇ ਫੋਨ ਕਰਤਾ।
ਅੱਛਾ।
ਤੂੰ ਐ ਕਰ, ਹੁਣੀ ਆ ਜਾ।
ਆਉਣੀ ਆ, ਉਹ ਘਰੇ ਸੀਗਾ, ਮੈਂ ਮਾੜੇ ਬਸ ਉਹਨੂੰ ਵਗ ਜਾਂਦੇ, ਮੈਂ ਆਉਣੀ ਆ।
ਓਏ ਟਾਲ ਫਾਲ ਕੇ ਆ ਜਾ।
ਚੱਲ ਆਉਣੀ ਆ, ਤੂੰ ਫੋਨ ਕੱਟ, ਆਉਣੀ ਆ।
ਕੱਟਤਾ, ਆਉਂਦੀ ਐ ਕਹਿੰਦੀ। ਓਏ ਆ ਗਈ, ਬਾਹਲੀ ਵੱਡੀ ਐ ਉਮਰ।
ਘਰੇ?
ਓਏ ਕਰੀ ਆ।
ਹਾਂ, ਹੁਣ ਦੱਸ।
ਓਏ ਆਉਂਦੇ ਐ, ਮੈਂ ਤਾਂ ਤੈਨੂੰ ਐ ਕਹਿੰਦਾ ਸੀ, ਓਏ ਸੱਜਰੀ ਦਾ ਇਹ ਨਹੀਂ ਪਤਾ ਕਿਹੜੀ ਬੱਸ ਤੇ ਆਊਗੀ, ਤਾਂ ਫੋਨ ਕਰਤਾ ਮੈਂ ਤੈਨੂੰ।
ਕਿਹੜੇ ਪਿੰਡ ਗਈ ਆ?
ਓਏ ਇੱਥੇ ਹੀ ਗਈ ਹੈਗੀ ਆ, ਜਲਾਲਾਬਾਦ ਐ। ਹਾਂ।
ਠੀਕ ਆ।
ਇੱਕ ਤਾਂ ਦੂਰ ਐ, ਇੱਕ ਤੈਨੂੰ ਪਤਾ ਵੀ ਮਹੀਨਾ ਕਿਹੜਾ ਚੱਲੀ ਜਾਂਦਾ ਹੈ।
ਹਾਂ। ਹੂੰ।
ਹੈਂ, ਆਹੀ ਤੈਨੂੰ ਕਹਿੰਦਾ ਸੀ ਵੀ ਕਿਤੇ ਹੋਰ ਨਾ ਕੰਡੇ ਬੀਜਣ।
ਉਹ ਤਾਂ ਹੈ ਗੱਲ।
ਹੈਂ?
ਹੂੰ।
ਲੱਸੀ ਲੁੱਸੀ ਲੈਣ ਚੋਰੀਆਂ ਫੋਰੀਆਂ ਆ ਜਾ ਕਰ ਹੁਣ।
ਕੋਈ ਨਾ, ਚੋਰੀਆਂ ਸਪੋਰੀਆਂ ਆ ਜਾ ਕਰੂੰ, ਫਿਰ ਆਪਾਂ ਘਰੇ ਨਹੀਂ, ਫਿਰ ਬਾਹਰੇ ਬਾਗ ਚੱਲਿਆ ਕਰਾਂਗੇ।
ਓਏ ਹੋਰ ਬਾਹਰੇ ਬੂਰੇ ਕਿਤੇ ਦਾ ਲਾ ਲਿਆ ਕਰਾਂਗੇ।
ਹਾਂ ਹਾਂ।
ਹੈਂ, ਇੰਨੀ ਦਾ ਗੱਲ ਕਰਨੀ ਪਊਗੀ ਹੁਣ। ਹੁਣ ਸਾਲਾ ਇਹ ਦੁਨੀਆ ਤੋਂ ਵੀ ਡਰ ਲੱਗਦਾ ਹੈ।
ਤੇ ਹੋਰ ਉਹ ਨਾ ਮੇਰੀ ਸੱਸ ਭੈੜੀ, ਤੈਨੂੰ ਕਿਹਾ ਤਾਂ ਹੈਗਾ ਉਹ ਬਾਹਲੀ ਭੈੜੀ ਆ।
ਓਏ ਸੱਸਾਂ ਤਾਂ ਸਾਰਿਆਂ ਦੀ ਭੈੜੀਆਂ ਅੱਜ ਕੱਲ੍ਹ, ਤੈਨੂੰ ਪਤਾ ਤਾਂ ਹੈਗਾ ਹੈ।
ਤੂੰ ਮੇਰੀ ਗੱਲ ਸੁਣ, ਮੈਂ ਨਾ ਕੱਲ ਨੂੰ ਨਾ ਪਿੰਡ ਜਾਊਂਗੀ, ਚਾਰ ਪੰਜ ਦਿਨ ਲਾ ਕੇ ਆਊਂਗੀ, ਤੈਨੂੰ ਮੈਂ ਉੱਧਰ ਹੀ ਬੁਲਾ ਲੂੰਗੀ।
ਹਾਂ। ਅੱਛਾ। ਅੱਛਾ। ਓਏ ਹਾਂ, ਐਂ ਕਰੀ, ਮੈਂ ਆ ਜਾਊਂਗਾ, ਮੈਂ ਕਹੂੰ ਮੈਂ ਰਿਸ਼ਤੇਦਾਰੀ 'ਚ ਜਾ ਕੇ ਆਉਣਾ।
ਠੀਕ ਆ। ਹਾਂ, ਇਹ ਕਰ ਲਾਂਗੇ। ਆਓ ਤੂੰ ਕੋਈ ਬਹਾਨਾ ਮਾਰ ਦੀ, ਉੱਧਰ ਹੀ ਆਪਾਂ ਉਹ ਕਰ ਲਾਂਗੇ।
ਕੋਈ ਰੂਮ ਬੁੱਕ ਕਰ ਲਾਂਗੇ ਚਾਰ ਦਿਨ।
ਰੂਮ?
ਹੋਰ ਹੁਣ ਉੱਥੇ ਹੀ ਰਹਿ ਜਾ ਕਰੀ ਬਹਾਨੇ ਨਾਲ, ਇੱਥੇ ਕਿਹੜਾ ਪਤਾ ਲੱਗਣਾ ਵੀ ਕਿੱਥੇ ਗਈ ਐ।
ਚੱਲ ਉਹ ਤੂੰ ਪੁੱਛ ਲਈ ਫਿਰ।
ਓਏ ਸਾਰਾ ਇੰਤਜ਼ਾਮ ਮੈਂ ਕਰ ਦੂੰ।
ਆਓ ਤੂੰ ਪੁੱਛ ਲਈ।
ਹਾਂ, ਤੂੰ ਡਰ ਨਾ ਪੈਸੇ।
ਤੂੰ ਤਾਂ ਐ ਨਾ ਵੀ ਆਉਂਦਾ ਜਾਂਦਾ ਰਹਿਣਾ ਬਾਜ਼ਾਰ 'ਚ, ਮੈਨੂੰ ਨਾ ਪਤਾ ਨਹੀਂ ਹੈਗਾ ਨਾ।
ਓਏ ਪੈਸੇ ਟੱਕਰ ਤੋਂ ਤੂੰ ਨਾ ਡਰ, ਮੈਂ ਆਪੇ ਹੀ ਪੈਸੇ ਦੇ ਦੂੰ।
ਠੀਕ ਆ।
ਤੇਰੇ ਲਈ ਮੈਂ ਇੰਨਾ ਕੁਛ ਕਰ ਸਕਦਾ ਕੱਲ।
ਆਹੋ ਉਹ ਤਾਂ ਠੀਕ ਆ।
ਹੋਰ ਦੱਸ।
ਹੋਰ ਤਾਂ ਠੀਕ ਆ। ਮੈਂ ਕਹਿੰਦੀ ਸੀ ਮੈਨੂੰ ਲੱਸੀ ਪਾ ਦੇ ਫਿਰ ਮੈਂ।
ਓਏ ਲੱਸੀ ਤਾਂ ਲੈ ਜੀ, ਜਿਹੜੇ ਕੰਮ ਆਈ ਆ ਉਹ ਤਾਂ ਕਰ ਲਈਏ।
ਹਾਂ।
ਹੈਂ।
ਫਿਰ ਕੋਈ ਵੇਖ ਨਾ ਕੋਈ ਆ ਨਾ ਜਾਵੇ, ਫਿਰ ਛੇਤੀ ਕਰ।
ਆਇਆ ਆਇਆ, ਮਿੰਟ ਮਾਰ, ਆਇਆ ਆਇਆ। ਕਿਵੇਂ?
ਤੂੰ ਤਾਂ ਘਰੇ ਮੈਨੂੰ ਵੀ ਮਰਵਾ ਦੇਂਗਾ।
ਓਏ ਤੈਨੂੰ ਕੀ ਮਰਵਾਉਣਾ, ਇੱਧਰ ਹੀ ਆ ਜਾ। ਓਏ ਆ ਜਾ, ਬਾਹਲਾ ਟਾਈਮ ਲਾਈ ਜਾਨੀ ਐ।
ਬੇ ਟਾਈਮ ਤਾਂ ਤੁਹਾਨੂੰ ਪਤਾ ਹੈ ਨਾ।
ਲੋਟ ਜੇ ਹੋ ਜਾ, ਬੋਲ, ਠੀਕ ਐ?
ਠੀਕ ਆ।
ਚੱਲ ਫੇਰ ਹੁਣ।